ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਸਲ ਆਵਾਜ਼। ਇੱਕ ਛੋਟਾ ਜਿਹਾ ਕੀੜਾ ਜਿਹਦਾ ਰੰਗ ਲਾਲ ਤੇ ਕਾਲਾ ਹੁੰਦਾ ਹੈ, ਜਿਸ ਨੂੰ ਅਸੀਂ ਪਿਆਰ ਨਾਲ ਲੇਡੀ ਬਰਡ ਕਹਿੰਦੇ ਹਾਂ। ਇਹ ਹਰ ਰੋਜ਼ 100 ਤੋਂ ਵੱਧ ਨੁਕਸਾਨਕਾਰਕ ਕੀੜਿਆਂ ਨੂੰ ਖਾ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਯੂਰਪ ਵਿੱਚ ਲੋਕ ਇਸ ਨੂੰ ਕਿਸਮਤ ਦਾ ਸੰਕੇਤ ਮੰਨਦੇ ਹਨ? ਜਦੋਂ ਇਹ ਕਿਸੇ ਦੇ ਹੱਥ ਤੇ ਬੈਠੇ ਤਾਂ ਲੋਕ ਮੰਨਦੇ ਹਨ ਕਿ ਕੋਈ ਵੱਡੀ ਖੁਸ਼ਖਬਰੀ ਆ ਰਹੀ ਹੈ। ਇਹ ਕੀੜਾ ਆਖਿਰ ਹੈ ਕੀ? ਇਹ ਕਿਉਂ ਵਿਗਿਆਨਿਕ ਦੁਨੀਆ ਲਈ ਵੀ ਇੰਨਾ ਮਹੱਤਵਪੂਰਨ ਹੈ ਤੇ ਇਸ ਦੇ ਨਾਂ ਦੇ ਪਿੱਛੇ ਕਿਹੋ ਜਿਹੀ ਕਹਾਣੀ ਹੈ? Ladybird ਦੀ ਨੈਚੁਰਲ ਇੰਜੀਨੀਅਰ। ਲੇਡੀ ਬਰਡ, ਜਿਸ ਨੂੰ ਕੋਕੋਸਿਨਲੀਡ ਵੀ ਕਿਹਾ ਜਾਂਦਾ ਹੈ, ਦੁਨੀਆ ਭਰ ਵਿੱਚ ਲਗਭਗ 5000 ਤੋਂ ਵੱਧ ਕਿਸਮਾਂ ਵਿੱਚ ਮਿਲਦੀ ਹੈ। ਇਹ ਕੀੜਾ ਖੇਤੀ ਲਈ ਵਰਦਾਨ ਸਮਝਿਆ ਜਾਂਦਾ ਹੈ। ਇਹਨਾਂ ਦੀ ਸਭ ਤੋਂ ਵੱਡੀ ਖਾਸੀਅਤ, ਇਹ ਏਫਿਡਜ਼ ਵਰਗੇ ਨੁਕਸਾਨਕਾਰਕ ਕੀੜਿਆਂ ਨੂੰ ਖਾ ਜਾਂਦੇ ਹਨ, ਜੋ ਬੂਟਿਆਂ ਦਾ ਰਸ ਚੂਸ ਕੇ ਉਹਨਾਂ ਨੂੰ ਸੁਕਾ ਦਿੰਦੇ ਹਨ। ਇਹ ਲੇਡੀ ਬਰਡ ਆਪਣੀ ਜ਼ਿੰਦਗੀ ਵਿੱਚ 4000 ਤੋਂ ਵੱਧ ਏਫਿਡਜ਼ ਖਾ ਜਾਂਦੇ ਹਨ। ਇਸ ਦਾ ਨਾਂ ਕਿਉਂ ਪਿਆ ਲੇਡੀ ਬਰਡ? ਇਹ ਨਾਂ ਯੂਰਪ ਤੋਂ ਆਇਆ, ਜਿੱਥੇ ਮੱਧ ਯੁੱਗ ਵਿੱਚ ਲੋਕ ਇਸ ਨੂੰ ਲੇਡੀ ਬੀਟਲ ਕਹਿੰਦੇ ਹਨ। ਲੇਡੀ ਮਤਲਬ ਮਰੀਅਮ ਮਾਤਾ, ਜਿਨ੍ਹਾਂ ਨੂੰ ਯੂਰਪ ਵਿੱਚ ਪਵਿੱਤਰ ਮੰਨਿਆ ਜਾਂਦਾ ਹੈ। ਲੋਕ ਮੰਨਦੇ ਸਨ ਕਿ ਇਹ ਕੀੜਾ ਮਰੀਅਮ ਮਾਤਾ ਵੱਲੋਂ ਖੇਤਾਂ ਦੀ ਰੱਖਿਆ ਲਈ ਭੇਜਿਆ ਗਿਆ ਇੱਕ ਚਮਤਕਾਰ ਹੈ। ਲੱਕੀ ਚਾਰਮ, ਮਿੱਥ ਜਾਂ ਵਿਗਿਆਨ? ਇਟਲੀ, ਫਰਾਂਸ ਤੇ ਇੰਗਲੈਂਡ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਲੇਡੀ ਬਰਡ ਤੁਹਾਡੇ ਹੱਥ ਤੇ ਆ ਬੈਠੇ ਤਾਂ ਤੁਸੀਂ ਜਲਦੀ ਹੀ ਵਿਆਹ ਕਰ ਲਵੋ ਜਾਂ ਤੁਹਾਡੀ ਇੱਛਾ ਪੂਰੀ ਹੋਵੇਗੀ। ਕਈ ਲੋਕ ਇਹਨਾਂ ਨੂੰ ਆਪਣੇ ਘਰ ਦੇ ਕੋਨੇ ਵਿੱਚ ਦਿਖਣ ਤੇ ਕਦੇ ਮਾਰਦੇ ਨਹੀਂ, ਕਿਉਂਕਿ ਉਹ ਮੰਨਦੇ ਹਨ ਕਿ ਇਹ ਘਰ ਵਿੱਚ ਸੁੱਖ ਸ਼ਾਂਤੀ ਲਿਆਉਂਦੇ ਹਨ। ਕਿਸਾਨਾਂ ਦੀ ਗੁਪਤ ਫੌਜ। ਕਿਸਾਨਾਂ ਲਈ ਇਹ ਬਾਇਓਲੋਜੀਕਲ ਵੈਪਨ ਵਾਂਗ ਕੰਮ ਕਰਦੇ ਹਨ। ਖੇਤਾਂ ਵਿੱਚ ਜਿੱਥੇ ਪੈਸਟੀਸਾਈਡ ਵਰਤਣ ਦੀ ਲੋੜ ਪੈਂਦੀ ਸੀ, ਉੱਥੇ ਹੁਣ ਲੇਡੀ ਬਰਡ ਜਿਵੇਂ ਕੀੜੇ ਨੂੰ ਛੱਡ ਕੇ ਕੁਦਰਤੀ ਤਰੀਕੇ ਨਾਲ ਫਸਲ ਬਚਾਈ ਜਾਂਦੀ ਹੈ। ਇਹ ਹੀ ਕਾਰਨ ਹੈ ਕਈ ਦੇਸ਼ਾਂ ਵਿੱਚ ਲੇਡੀ ਬਰਡ ਫਾਰਮਿੰਗ ਵੱਡਾ ਉਦਯੋਗ ਬਣ ਗਿਆ ਹੈ। ਵਿਗਿਆਨ ਤੇ ਰੰਗਾਂ ਦਾ ਖੇਡ। ਲੇਡੀ ਬਰਡ ਦੇ ਲਾਲ ਤੇ ਕਾਲੇ ਰੰਗ ਅਸਲ ਵਿੱਚ ਇੱਕ ਚੇਤਾਵਨੀ ਸੰਕੇਤ ਹਨ। ਇਹ ਦਰਸਾਉਂਦੇ ਹਨ ਕਿ ਇਹ ਕੀੜਾ ਕੁਝ ਹੱਦ ਤੱਕ ਵਿਸ਼ੈਲਾ ਹੋ ਸਕਦਾ ਹੈ, ਪਰ ਇਹ ਜ਼ਿਆਦਾਤਰ ਹਮਲੇ ਤੋਂ ਬਚਾਉਣ ਲਈ ਹੁੰਦਾ ਹੈ। ਰਿਫਲੈਕਸ ਬਲੀਡਿੰਗ ਹੁੰਦਾ ਹੈ, ਜਿੱਥੇ ਸੰਕਟ ਵੇਲੇ ਇਹ ਆਪਣੇ ਜੋੜਾਂ ਤੋਂ ਪੀਲਾ ਤਰਲ ਛੱਡਦੇ ਹਨ, ਜੋ ਦੁਸ਼ਮਣਾਂ ਨੂੰ ਦੂਰ ਭਜਾ ਦਿੰਦਾ ਹੈ। ਦੁਨੀਆ ਭਰ ਵਿੱਚ ਮਾਨਤਾ। ਇੰਗਲੈਂਡ ਵਿੱਚ ਇਸ ਨੂੰ ਗੋਡਸ ਕਾਓ, ਜਰਮਨੀ ਵਿੱਚ ਮਾਰੀਅਨ ਕੇਫਰ, ਜਾਪਾਨ ਵਿੱਚ ਤੇਨੋਮਸੀ ਕਹਿੰਦੇ ਹਨ, ਜਿਸ ਦਾ ਅਰਥ ਹੈ ਸੂਰਜ ਵੱਲ ਚੱਲਣ ਵਾਲਾ ਕੀੜਾ। ਹਰ ਸੰਸਕ੍ਰਿਤੀ ਵਿੱਚ ਇਹ ਕਿਸੇ ਨਾ ਕਿਸੇ ਤਰ੍ਹਾਂ ਸਕੂਨ, ਖੁਸ਼ਹਾਲੀ ਜਾਂ ਰਖਵਾਲੀ ਨਾਲ ਜੋੜਿਆ ਗਿਆ ਹੈ। ਮਾਡਰਨ ਇੰਸਪੀਰੇਸ਼ਨ। ਲੋਗੋ ਤੋਂ ਲੇਖਕ ਤੱਕ ਕਈ ਕੰਪਨੀਆਂ ਲੇਡੀ ਬਰਡ ਦੇ ਨਾਂ ਤੇ ਆਪਣੇ ਬ੍ਰਾਂਡ ਰਜਿਸਟਰ ਕਰ ਚੁੱਕੀਆਂ ਹਨ, ਜਿਵੇਂ ਲੇਡੀ ਬਰਡ ਬੁੱਕਸ, ਬੱਚਿਆਂ ਲਈ ਪੁਸਤਕਾਂ ਦੀ ਮਸ਼ਹੂਰ ਸੀਰੀਜ਼। ਬ੍ਰਿਟਨ 'ਚ ਇੱਕ ਸਮਾਂ ਸੀ ਜਦੋਂ ਲੇਡੀ ਬਰਡ ਜਾਣਕਾਰੀ, ਇਮਾਨਦਾਰੀ ਅਤੇ ਸਫਾਈ ਦਾ ਪ੍ਰਤੀਕ ਸੀ। ਇੱਕ ਛੋਟਾ ਜਿਹਾ ਕੀੜਾ, ਪਰ ਕੰਮ ਵਿੱਚ ਇੱਕ ਫੌਜੀ, ਕਿਸਾਨਾਂ ਲਈ ਰਾਖਾ, ਸੰਸਕ੍ਰਿਤੀ ਲਈ ਆਸਥਾ ਤੇ ਕੁਦਰਤ ਲਈ ਸੰਤੁਲਨ ਦਾ ਪਹਿਰੇਦਾਰ। ਅਸੀਂ ਅਕਸਰ ਸੋਚਦੇ ਹਾਂ ਕਿ ਤਾਕਤ ਸਿਰਫ ਵੱਡਿਆਂ ਕੋਲ ਹੁੰਦੀ ਹੈ, ਪਰ ਲੇਡੀ ਬਰਡ ਸਿਖਾਉਂਦੀ ਹੈ ਕਿ ਤਾਕਤ ਕੁਦਰਤ ਵਿੱਚ ਵੀ ਹੈ ਤੇ ਕਈ ਵਾਰੀ ਸਭ ਤੋਂ ਛੋਟਾ ਜਿਹਾ ਜੀਵ ਹੀ ਸਭ ਤੋਂ ਵੱਡਾ ਰੋਲ ਨਿਭਾ ਜਾਂਦਾ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।